ਹਾਂਜੀ ਵੀਰੇ, ਕੀ ਹਾਲ ਚਾਲ ਨੇ? ਕਾਇਮ ਆ ਸਿਹਤਾਂ ਆ? ਵੀਰੇ, ਜਿਹੜੀ ਸਕਰੀਨ ਤੇ ਤੁਹਾਨੂੰ ਮੱਝ ਕੋਲੇ ਕੱਟੀ ਬੈਠੀ ਦਿਖ ਰਹੀ ਆ, ਇਹ ਆਪਣੇ ਬਾਜੀ ਦੀ ਕੱਟੀ ਆ। ਇਹ ਲਗਭਗ ਪਰਸੋਂ ਇਹਨੇ ਜਨਮ ਲਿਆ ਕੱਟੀ ਨੇ, ਬਿਲਕੁਲ ਜੈਡ ਬਲੈਕ। ਤੇ ਕੋਈ ਨਾ ਬੈਠੀ ਰਹਿਣ, ਬੈਠੇ ਰਹਿਣ, ਥਣ ਦਿਖਾਉਣੇ ਸੌਖੇ ਹੋ ਜਾਣੇ।
ਅੱਛਾ, ਥਣ ਦਿਖਾਉਣੇ ਸੀ।
ਇਹੀ ਮੇਨ ਚੀਜ਼ ਦਿਖਾਉਣੀ ਸੀ ਆਪਾਂ। ਕੋਈ ਨਾ, ਇੱਕ ਮਿੰਟ, ਹੁਣ ਇਹਨੂੰ ਖੜੀ ਰਹਿਣ ਦੇ।
ਬਾਹਰ ਲੈਂਦੇ ਜੀ। ਥੱਲੇ ਭਾਵਾਂ।
ਕੋਈ ਗੱਲ ਨਹੀਂ, ਇੱਕ ਮਿੰਟ। ਆ ਜਿਹੜੀ ਮੱਝ ਆ ਵੀਰੇ, ਇਹਦੇ ਥਣ ਨਾ ਪੰਜ ਆ। ਹੁਣ ਤੁਹਾਨੂੰ ਦੇਖਦੇ ਹੋਣਗੇ, ਇੱਥੋਂ ਦੇਖਣਗੇ, ਪੰਜ ਥਣ
ਪੰਜੇ ਚੱਲਦੇ। ਪੰਜੇ ਚੱਲਦੇ ਜੀ।
ਤੇ ਪੰਜੇ ਹੀ ਚੱਲਦੇ ਆ ਇਹ। ਇਹਦੇ ਵਿੱਚ ਆਪਾਂ ਬਰੀਡਿੰਗ ਜਿਹੜੀ ਗੱਲ ਕਰਦੇ ਆ ਵੀ ਇਹ ਕੱਟੀ ਜਿਹੜੀ ਆਈ ਆ, ਸਾਹਨ ਦਾ ਉੱਥੇ ਰੋਲ ਦੇਖਿਆ। ਜੇ ਇਹ ਵੀ ਪੰਜ ਹੀ ਥਣਾਂ ਵਾਲੀ ਆਉਂਦੀ ਤਾਂ ਫਿਰ ਸਾਹਨ ਦਾ ਕੋਈ ਬਰੀਡ ਸੁਧਾਰ ਦੇ ਵਿੱਚ ਕੋਈ ਯੋਗਦਾਨ ਨਹੀਂ। ਲਓ ਵੀਰੇ, ਇਹਨੂੰ ਦੇਖਿਓ, ਬਿਠਾਓ ਇਹਨੂੰ। ਚਲੋ ਹੈ ਤਾਂ ਆਪਣਾ ਟੈਸਟ ਹੀ ਚੱਲ ਰਿਹਾ ਸਾਹਨ ਦੇ, ਤੇ ਇਹਦੇ ਵਿੱਚ ਬਿਲਕੁਲ ਸੁਧਾਰ ਆਇਆ, ਯਾਨੀ ਕਿ ਚਾਰ ਥਣ ਆਇਆ ਕੱਟੀ ਦੇ।
ਥਣ ਵੀ ਪੂਰੇ ਨਿਖੜਵੇਂ ਆ ਜੀ।
ਹਾਂ, ਤੇ ਇਹ ਚੀਜ਼ਾਂ ਵੀਰੇ, ਬਾਕੀ ਆਉਣ ਵਾਲੇ ਟਾਈਮ 'ਚ ਬੱਲੀਆਂ ਮੱਝਾਂ ਜਾਂ ਦੂਜੀਆਂ 'ਚ ਲਾਇਆ ਹੋਇਆ ਸਾਹਨ, ਦੇਖਦੇ ਆ ਵੀ ਕਿਹੋ ਜਿਹੇ ਬੱਚੇ ਪਾਉਂਦਾ। ਇੱਕ ਸੁਧਾਰ ਤਾਂ ਆਪਾਂ ਨੂੰ ਯਾਨੀ ਕਿ ਦੇਖਣ ਨੂੰ ਮਿਲਿਆ। ਤੇ ਬਾਕੀ ਆ ਮੱਝ ਦੀ ਪੂਛ ਚਿੱਟੀ ਆ, ਇਹਦੀ ਸੱਚ ਪੂਛ ਵੀ ਦਿਖਾਉਣੀ ਆ।
ਮੱਝ ਦੀ ਪੂਛ ਵੱਧ ਚਿੱਟੀ ਹੈ ਜੀ, ਜਮਾ ਨਹੀਂ।
ਮੱਝ ਦੀ ਪੂਛ ਲਗਭਗ ਦੇਖੋ ਜੀ ਫੁੱਟ ਦੇ ਨੇੜੇ ਚਿੱਟੀ ਆ, ਅੱਵਲ ਤਾਂ ਵੱਧ ਹੀ ਹੋਊਗੀ।
ਇਹ ਸਿਰਫ ਦੋ ਇੰਚ।
ਇਧਰੋਂ ਇਹਦੀ ਕੱਟੀ ਦੀ ਪੂਛ ਦੇਖ ਲਓ, ਬਿਲਕੁਲ ਨਾਰਮਲ। ਇੱਥੋਂ ਲੱਗਦਾ ਵੀ ਬਾਜੀ ਕਾਫੀ ਸੁਧਾਰ ਕਰ ਰਿਹਾ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ 'ਚ। ਬਾਕੀ ਦੁੱਧ ਤੇ ਆਏ ਤੋਂ ਪਤਾ ਲੱਗਣਾ, ਮੇਨ ਗੱਲ ਜਿਹੜੀ ਆ, ਆਉਣਾ ਤਾਂ ਦੁੱਧ ਚਾਹੀਦਾ। ਨਾਲ ਦੀ ਨਾਲ ਇਹ ਚੀਜ਼ਾਂ ਵੀ ਯਾਨੀ ਕਿ ਪਤਾ ਹੋਣੀਆਂ ਚਾਹੀਦੀਆਂ ਵੀ ਕੀ ਸੁਧਾਰ ਹੋ ਰਿਹਾ। ਜੇ ਪੰਜ ਥਣਾਂ ਵਾਲੀ ਚਲਾਇਆ ਤਾਂ ਵੀ ਚਾਰ ਥਣਾਂ ਵਾਲਾ ਬੱਚਾ ਕੱਢਿਆ। ਬਾਕੀ ਇਹ ਕੱਟੀ ਨੇ ਹਜੇ ਦੁੱਧ ਘੱਟ ਚੁੰਘਿਆ, ਇੱਕ ਦੋ ਦਿਨਾਂ ਤੱਕ ਸਿੱਧੀ ਜਿਹੀ ਹੋ ਕੇ ਖੜੂਗੀ, ਫਿਰ ਦੇਖਦੇ ਆ ਕੀ ਕਰਦੀ ਆ। ਬੱਚੇ ਬਹੁਤ ਹਾਈਟ ਲੈਂਥ ਵਾਲੇ ਆਉਂਦੇ ਆ ਉਸ ਹਿਸਾਬ ਨਾਲ।